ਪੰਜਾਬ 'ਚ ਫੇਰ ਮੀਂਹ, ਅਲਰਟ ਹੋਇਆ ਜਾਰੀ, ਇਨ੍ਹਾਂ ਸ਼ਹਿਰਾਂ 'ਚ ਭਾਰੀ ਮੀਂਹ, ਜਾਣੋ ਕਦੋਂ ਤੱਕ ਅਲਰਟ ਜਾਰੀ। ਪੰਜਾਬ ਦੇ ਮੌਸਮ ਨੂੰ ਲੈ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਪੰਜਾਬ 'ਚ ਜਿੱਥੇ ਸਵੇਰ ਦੇ ਬੱਦਲ ਛਾਏ ਹੋਏ ਨੇ ਤੇ ਕਿਤੇ-ਕਿਤੇ ਮੀਂਹ ਵੀ ਪਿਆ, ਉੱਥੇ ਹੀ ਮੌਸਮ ਵਿਭਾਗ ਨੇ ਦਸ ਸਤੰਬਰ ਤੱਕ ਕੋਈ ਅਲਰਟ ਜਾਰੀ ਨਹੀਂ ਕੀਤਾ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਮੀਂਹ ਦਾ ਇਹ ਦੌਰ ਆਉਣ ਵਾਲੇ ਦਿਨਾਂ 'ਚ ਬਰਕਰਾਰ ਰਹੇਗਾ। ਮੌਸਮ ਵਿਭਾਗ ਨੇ ਅੱਜ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਮਾਨਸਾ, jalandhar, amritsar, Tarn Taran, Moga, Firozpur, Bathinda, Muktsar Sahib, Fazilka, Patiala 'ਚ ਹਲਕੀ ਬੂੰਦਾਬਾਂਦੀ ਦੀ ਸੰਭਾਵਨਾ ਜਤਾਈ ਹੈ। ਇਸੇ ਤਰ੍ਹਾਂ ਨੌ, ਦਸ ਅਤੇ ਗਿਆਰਾਂ ਸਤੰਬਰ ਨੂੰ ਵੀ ਪੰਜਾਬ 'ਚ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਹਾਲਾਂਕਿ ਮਾਲਵੇ ਦੇ ਕੁਝ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਪੰਜਾਬ 'ਚ ਆਮ ਬਾਰਿਸ਼ ਜਾਰੀ ਰਹੇਗੀ। ਇਸ ਦੇ ਨਾਲ ਹੀ ਤਾਪਮਾਨ 'ਚ ਵੀ ਥੋੜ੍ਹਾ ਵਾਧਾ ਦੇਖਿਆ ਜਾ ਸਕਦਾ ਹੈ। ਜਾਣੋ ਆਪਣੇ ਸ਼ਹਿਰਾਂ ਦਾ ਤਾਪਮਾਨ। amritsar ਤੀਹ ਪੁਆਇੰਟ ਤਿੰਨ ਡਿਗਰੀ, ਅੰਬਾਲਾ ਤੇਤੀ ਪੁਆਇੰਟ ਤਿੰਨ ਡਿਗਰੀ, ਮੋਹਾਲੀ ਬੱਤੀ ਪੁਆਇੰਟ ਛੇ ਡਿਗਰੀ, ਫਿਰੋਜ਼ਪੁਰ ਉਨੱਤੀ ਪੁਆਇੰਟ ਸੱਤ ਡਿਗਰੀ, ਲੁਧਿਆਣਾ ਇਕੱਤੀ ਪੁਆਇੰਟ ਦੋ ਡਿਗਰੀ, ਪਠਾਨਕੋਟ ਇਕੱਤੀ ਪੁਆਇੰਟ ਅੱਠ ਡਿਗਰੀ, ਪਟਿਆਲਾ ਤੇਤੀ ਪੁਆਇੰਟ ਸੱਤ ਡਿਗਰੀ। ਦੱਸ ਦਈਏ ਕਿ ਅਗਸਤ ਮਹੀਨੇ ਤੋਂ ਹੀ ਪੰਜਾਬ 'ਚ ਹੜ੍ਹਾਂ ਨੇ ਕਹਿਰ ਮਚਾਇਆ ਹੋਇਆ ਹੈ। ਹੜ੍ਹਾਂ ਕਾਰਨ ਲੋਕਾਂ ਦਾ ਭਾਰੀ ਨੁਕਸਾਨ ਵੀ ਹੋਇਆ, ਜਿਸ ਨਾਲ ਸਕੂਲ ਕਾਲਜ ਬੰਦ ਕਰ ਦਿੱਤੇ ਗਏ ਸੀ ਤੇ ਬਾਰਾਂ ਦਿਨਾਂ ਬਾਅਦ ਪੰਜਾਬ 'ਚ ਸਕੂਲ ਅਤੇ ਕਾਲਜ ਅੱਜ ਦੁਬਾਰਾ ਖੁੱਲ੍ਹ ਰਹੇ ਨੇ। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸਕੂਲ ਕਾਲਜ ਹਜੇ ਵੀ ਬੰਦ ਰਹਿਣਗੇ। ਰਾਹਤ ਦੀ ਖਬਰ ਇਹ ਹੈ ਕਿ ਉੱਤਰੀ ਭਾਰਤ 'ਚ ਮੀਂਹ ਦੀ ਰਫ਼ਤਾਰ ਘਟ ਗਈ ਹੈ। ਡੈਮਾਂ ਦੇ ਪਾਣੀ ਦਾ ਪੱਧਰ ਵੀ ਘਟਣਾ ਸ਼ੁਰੂ ਹੋ ਗਿਆ ਤਾਂ ਜੋ ਦਰਿਆਵਾਂ 'ਚ ਪਾਣੀ ਦਾ ਪੱਧਰ ਆਮ ਹੋ ਸਕੇ। ਭਾਖੜਾ ਦਾ ਪਾਣੀ ਦਾ ਪੱਧਰ ਲਗਾਤਾਰ ਡਿੱਗ ਰਿਹਾ ਹੈ। ਇਹ ਖਤਰੇ ਦੇ ਨਿਸ਼ਾਨ ਤੋਂ ਲਗਭਗ ਦੋ ਫੁੱਟ ਹੇਠਾਂ ਹੈ। ਜਾਣਕਾਰੀ ਮੁਤਾਬਕ ਹਜੇ ਵੀ ਪੰਜਾਬ ਦੇ ਤੇਈ ਜ਼ਿਲ੍ਹੇ ਹੜ੍ਹਾਂ ਤੋਂ ਪ੍ਰਭਾਵਿਤ ਨੇ। ਇਹਨਾਂ 'ਚ amritsar, Barnala, Bathinda, Faridkot, Shri Fatehgarh Sahib, Firozpur, Fazilka, Gurdaspur, Hoshiarpur, jalandhar, Kapurthala, Ludhiana, Malerkotla, Mansa, Moga, Pathankot, Patiala, Rupnagar, Sangrur, S A S Nagar, Shri Muktsar Sahib ਅਤੇ ਐਸ ਬੀ ਐਸ ਨਗਰ ਤੇ ਤਰਨਤਾਰਨ ਸ਼ਾਮਲ ਨੇ। ਤੇ ਹੁਣ ਜ਼ਿਕਰ ਖਾਸ ਹੈ ਕਿ ਮੀਂਹ ਦੀ ਰਫ਼ਤਾਰ ਘਟਣ ਕਾਰਨ ਪੰਜਾਬ ਦੀ ਸਥਿਤੀ ਥੋੜ੍ਹੀ ਠੀਕ ਹੋ ਜਾਵੇਗੀ, ਪਰ ਹਲਕੀ ਹਲਕੀ ਬੂੰਦਾਬਾਂਦੀ ਆਉਣ ਵਾਲੇ ਦਿਨਾਂ ਤੱਕ ਜਾਰੀ ਰਹੇਗੀ। ਇਸੇ ਤਰ੍ਹਾਂ ਮੌਸਮ ਦੀ ਤਾਜ਼ਾ ਅਪਡੇਟ ਲੈਣ ਲਈ ਜੁੜੇ ਰਹੋ Punjab Tak ਦੇ ਨਾਲ।